ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰ ਭੈਣ ਭਰਾਵੋ, ਤੇ ਲੋਹੜੀ ਦਾ ਬਲੌਗ ਪਾਉਣ ਲੱਗੇ ਆ। ਤੇ ਇੱਕ ਮੇਰੇ ਵੀਰੋ ਸਾਰਿਆਂ ਨੂੰ ਇੱਕ ਮੇਰਾ ਚੈਨਲ ਜਿਹੜਾ ਨਵਾਂ ਬਣਾਇਆ, ਸਾਰੇ ਲਾਈਕ ਸਬਸਕ੍ਰਾਈਬ ਕਰ ਦਿਓ, ਹੱਥ ਜੋੜ ਕੇ ਬੇਨਤੀ ਆ ਤੁਹਾਨੂੰ। ਐਂਡ ਇਹ ਸਾਡਾ ਲੋਹੜੀ ਦਾ ਬਲੌਗ ਆ ਦੂਜਾ, ਤੇ ਇਹ ਸਾਡਾ ਆਪਣੇ ਪਿੰਡ ਦੁਪਹਿਰੇ ਸਾਡੀਆਂ ਬੀਬੀਆਂ ਭੈਣਾਂ ਸਾਰਿਆਂ ਮੰਗਣ ਜਾਂਦੀਆਂ ਤੇ ਸ਼ਾਮ ਨੂੰ ਅਸੀਂ ਮੰਗਣ, ਜਿਵੇਂ ਕਹਿ ਲਓ ਸਾਰੇ ਮੁੰਡਿਆਂ ਦਾ ਉਹ ਆ ਵੀ ਜਿਹਦਾ ਵਿਆਹ ਅਰ ਜਵਾਕ ਦੀ ਲੋਹੜੀ ਦਾ ਹੁੰਦਾ ਕਨਸੈਪਟ ਇਹ। ਇਹ ਸਾਡੇ ਬੜੇ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ, ਉਹ ਅਸੀਂ ਹੁਣ ਐਡ ਕਰ ਰਹੇ ਹਾਂ ਬਲੌਗ ਨਵਾਂ, ਤੇ ਸਾਰੇ ਪਿਆਰ ਦਿਓ ਤੁਹਾਨੂੰ ਬਹੁਤ ਬਹੁਤ ਇਹ ਜ਼ਰੂਰੀ ਹੈ ਜੀ ਸਾਰਿਆਂ ਦਾ ਲਾਈਕ ਸਬਸਕ੍ਰਾਈਬ ਕਰਨਾ ਐਂਡ ਵੀਡੀਓ ਦੇ ਵਿਊ ਸਾਰਾ ਕੁਝ ਤੁਹਾਡੇ ਹੱਥ ਆ ਜੀ। ਸਾਡਾ ਨਵਾਂ ਚੈਨਲ ਆ, ਸਾਨੂੰ ਪੂਰਾ ਸਹਿਯੋਗ ਦਿਓ। ਐਂਡ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਤੁਹਾਡਾ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਰਪੰਚ ਸਾਹਿਬ ਜੀ, ਆਪਾਂ ਹੁਣ ਲੋਹੜੀ ਮੰਗਣ ਜਾਣਾ ਜੀ, ਆਪਣਾ ਪੁਰਾਣਾ।
ਹਾਂ ਜੀ ਹਾਂ, ਲੋਹੜੀ ਮੰਗਾਂਗੇ ਸਾਰੇ ਜਿੰਨੇ ਵੀ ਦੇਣੇ ਵਾਲੀ ਆ ਬੰਦਿਆਂ ਨੇ, ਹਰੇਕ ਦੇ ਘਰ ਘਰ ਜਾਵਾਂਗੇ। ਇਹ ਤਾਂ ਆਪਣੀ ਪੁਰਾਣੀ ਸੱਭਿਅਤਾ ਨਾ, ਇਹ ਤਾਂ ਆਪਣਾ ਹਰੇਕ ਸਾਲ ਦਾ ਪੁਰਾਣਾ ਪਰੰਪਰਾ ਚੱਲਦੀ ਆਉਂਦੀ ਆ ਬਹੁਤ ਸਾਲਾਂ ਤੋਂ।
ਓਕੇ ਜੀ।
ਬਾਕੀ ਜਿੰਨਾ ਕੁ ਟਾਈਮ ਆਪਾਂ ਨੂੰ ਹੋ ਗਿਆ, ਪਹਿਲਾਂ ਆਪਾਂ ਤੋਂ ਵੱਡੇ ਬੰਦੇ ਮੰਗਦੇ ਹੁੰਦੇ ਸੀ, ਵੱਡੇ ਵਡਾਰੂ, ਉਦੋਂ ਬਾਅਦ ਆਪਾਂ ਲੱਗ ਗਏ, ਹੁਣ ਗਾਹਾਂ ਨਾਲ ਬੱਚਿਆਂ ਨੂੰ ਆਪਾਂ ਕਰ ਰਹੇ ਹਾਂ ਸੰਚੇਤ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਤੇ ਬਾਕੀ ਆਪਣੇ ਬੰਦੇ ਵੀ ਹੋਰ ਆ, ਨਹੀਂ ਲੋਹੜੀ ਵਾਲੇ ਦਿਨ ਕੋਈ ਤਿੱਥ ਤਿਉਹਾਰ ਵਾਲੇ ਦਿਨ ਬੰਦਿਆਂ ਦੀ ਖਾਧੀ ਪੀਤੀ ਹੁੰਦੀ ਆ। ਆਪਣੇ ਜਿੰਨੇ ਵੀ ਮੁੰਡੇ ਨੇ ਸਾਰੇ ਮਤਲਬ ਤਿਉਹਾਰ ਕਰਕੇ ਅੱਜ ਕੋਈ ਵੀ ਵੀ ਇਹ ਆਪਣੀ ਪੁਰਾਣੀ ਸੱਭਿਅਤਾ ਕਰਕੇ ਕੋਈ ਕੁਛ ਮਤਲਬ ਡਰਿੰਕ ਵਗੈਰਾ ਨਹੀਂ ਪੀਂਦਾ ਹੈਗਾ ਅੱਜ ਵਾਲੇ ਦਿਨ।
ਹਾਂਜੀ, ਆਹ ਬਹੁਤ ਵਧੀਆ ਗੱਲ ਆ ਜੀ, ਸਹੀ ਗੱਲ ਆ।
ਹਾਂਜੀ ਹਾਂ, ਇਹਦੇ ਨਾਲ ਜੋ ਵੀ ਪੈਸਾ ਆਪਣਾ ਇਕੱਠਾ ਹੁੰਦਾ ਸਾਰਾ, ਜੋ ਚਾਹੇ ਜੋ ਵੀ ਕਿਸੇ ਨੇ ਦੇਣਾ ਹੁੰਦਾ ਸਾਰਾ ਆਪਾਂ ਨੇ ਆਹ ਖੂਹੀ ਆ ਖਵਾਜਾ ਆਪਣੇ ਜਿੱਥੇ ਆਪਾਂ ਪਾਣੀ ਭਰਦੇ ਹਾਂ ਵਿਆਹ ਤੋਂ ਬਾਅਦ, ਤੇ ਸਾਰਾ ਜੋ ਵੀ ਪੈਸਾ ਆਪਾਂ ਨੇ ਹਰੇਕ ਸਾਲ ਚਾਹੇ ਆਪਾਂ ਨੂੰ ਦਸ ਹਜ਼ਾਰ ਪੰਦਰਾਂ ਹਜ਼ਾਰ ਇਕੱਠਾ ਵੀ ਉਰੇ ਲਾਉਂਦੇ ਹਾਂ।
ਨਹੀਂ ਲੋਕ ਹਾਂਜੀ ਹਾਂ, ਪਾਣੀ ਭਰਦੇ ਆ
ਤੇ ਇੱਕ ਵਾਰੀ ਆਪਾਂ ਨੇ ਆਪਣੇ ਉਰੇ ਮਤਲਬ ਮਹਿਰਿਆਂ ਦਾ ਪਰਿਵਾਰ ਸੀਗਾ ਇੱਕ, ਹਾਂ ਚਲੋ ਉਹਨਾਂ ਦੇ ਵਿਚਾਰਿਆਂ ਦੇ ਬੱਚਾ ਸੀਗਾ ਹੋਇਆ, ਤੇ ਉਹ ਮਤਲਬ ਪੈਦਾ ਹੁੰਦੇ ਸਾਰ ਬਿਮਾਰ ਹੋ ਗਿਆ, ਢਿੱਲਾ ਰਹਿਣ ਲੱਗ ਗਿਆ।
ਗਰੀਬ ਪਰਿਵਾਰ ਸੀ ਜਿਹੜਾ, ਹਾਂਜੀ, ਲੋੜਵੰਦ।
ਤੇ ਆਪਣੇ ਕੋਲ ਜਿੰਨਾ ਵੀ ਮਤਲਬ ਬਾਰਾਂ ਤੇਰਾਂ ਹਜ਼ਾਰ ਰੁਪਈਆ ਇਕੱਠਾ ਹੋਇਆ ਸੀਗਾ ਸਾਰਾ ਆਪਾਂ ਨੇ ਉਸ ਪਰਿਵਾਰ ਨੂੰ ਆਪਣੇ ਪਿੰਡ ਦਾ ਉਹਨੂੰ ਆਪਾਂ ਨੇ ਮਦਦ ਕੀਤੀ।
ਹਾਂਜੀ ਹਾਂਜੀ
ਤੇ ਆਪਣਾ ਇਹ ਮਤਲਬ ਜਿਹੜਾ ਇਹਦਾ ਲੋਹੜੀ ਦੇ ਪੈਸੇ ਜਾਂ ਆਪਾਂ ਆਪਣੇ ਜਿਹੜੀ ਮੰਗਣ ਦਾ ਆਪਣਾ ਜਿਹੜਾ ਮੇਨ ਇਹ ਆ, ਇੱਕ ਤਾਂ ਪੁਰਾਣੀ ਪਰੰਪਰਾ, ਇੱਕ ਆਪਾਂ ਕਿਸੇ ਦੀ ਹੈਲਪ ਕਰ ਸਕਦੇ ਹਾਂ ਇਹ ਪੈਸਿਆਂ ਨਾਲ।
ਹਾਂਜੀ ਹਾਂ।
ਇਹਦੇ 'ਚ ਇਹ ਨਹੀਂ ਕੋਈ ਵੀ ਖਾਸ ਆਪਾਂ ਨੇ ਮੰਨ ਕੇ ਚੱਲੋ ਵੀ ਆਪਾਂ ਜਨਰਲ ਕੈਟਾਗਰੀ ਦਾ ਆਪਾਂ ਮੰਨ ਮੰਗਦੇ ਹਾਂ ਆਪਣੀ ਲੋਹੜੀ
ਹਾਂ ਤੇ ਉਹੀ ਤੇ ਆਹ ਖੂਹੀ ਬਾਰੇ ਆਪਣਾ ਰਿਵਾਜ ਹੁਣ
ਹੂੰ
ਵੀ ਆਪਾਂ ਆਪਣੇ ਹੀ ਲਾਉਣੇ ਨੇ, ਨਾ ਚਾਹੇ ਆਪਾਂ ਨੂੰ ਕੋਈ ਵੀ ਪਿੰਡ ਦੇ ਵਿੱਚੋਂ ਪਰਿਵਾਰ ਆ, ਠੀਕ ਆ, ਜੇ ਕੋਈ ਲੋੜਵੰਦ ਆ ਜਿੱਥੇ ਉੱਥੇ ਆਪਾਂ ਉਹਦੀ ਮਦਦ ਕਰ ਸਕਦੇ ਹਾਂ।
ਹੂੰ
ਇੱਕ ਜੇ ਉਹ ਨਹੀਂ ਹੋਵੇ ਤਾਂ ਆਪਾਂ ਆਪਣੇ ਖਵਾਜੇ ਤੇ ਲਾ ਸਕਦੇ ਹਾਂ।
ਖਵਾਜੇ ਤੇ ਕਰ ਸਕਦੇ ਹਾਂ।
ਸਤਿ ਸ੍ਰੀ ਅਕਾਲ ਜੀ, ਹੈਪੀ ਲੋਹੜੀ।
ਇਹ ਆਪਣੇ ਸਾਰੇ।
ਇਹ ਇੱਧਰ ਸਾਡੇ ਚਾਚਾ ਜੀ।
ਹੈਪੀ ਲੋਹੜੀ ਸਾਰਿਆਂ ਨੂੰ। ਇੱਧਰ ਚਾਚਾ ਜੀ ਵਿਚਾਰ ਦੱਸਣਗੇ ਹੁਣ ਲੋਹੜੀ ਬਾਰੇ।
ਹਾਂਜੀ, ਇਹ ਉਹ ਆਪਣੇ ਬੋਲ ਕੇ ਜਿਹੜੇ ਉਹ ਕਰਦੇ ਆ ਜੀ,
ਹਾਂਜੀ
ਸਾਡੇ ਮੋਢੇ ਨੇ ਇਹ, ਇਹ ਮੂਹਰੇ ਬੋਲਦੇ ਨੇ, ਅਸੀਂ ਨਾਲ ਹੁੰਨੇ ਆ ਜੀ।
ਆਪਣੇ ਮੁੱਢ ਨੇ। ਹਾਂ ਜੀ,
ਢੇਰ ਨਹੀਂ ਆਪਣੀ ਪੰਜਾਹ ਸਾਲ ਤੋਂ ਖਣੀ ਸੱਠ ਸਾਲ ਤੋਂ ਕਹਿੰਦੇ ਚੱਲੀ ਆ ਰਹੀ ਆ ਇਹ। ਪਹਿਲਾਂ ਬਾਈ ਬਾਪਾ ਜੇ ਮੇਹਰ ਸਿੰਘ ਹੁੰਦਾ ਸੀ ਪਹਿਲਾਂ, ਉਹ
ਠੀਕ ਹੈ ਜੀ।
ਹਾਂ ਜੀ, ਹਾਂ ਜੀ।
ਹਾਂ, ਮੇਹਰ ਸਿੰਘ ਹੁੰਦਾ ਸੀਗਾ ਜੀ।
ਵੀ ਸਾਡਾ ਸੁਰਗਵਾਸ ਹੋ ਗਏ, ਸੁਰਗਵਾਸ ਹੋ ਗਏ ਹਨਾ। ਫਿਰ ਉਹ ਤੋਂ ਬਾਅਦ ਆਪਾਂ ਸਿੱਖ ਲਈ।
ਹਾਂਜੀ ਹਾਂਜੀ।
ਫਿਰ ਆਪਾਂ ਹੁਣ ਆਪਾਂ ਸਿੱਖ ਲਈ। ਪਹਿਲਾਂ ਬਾਬਾ ਜਮੇਰ ਸਿੰਘ ਸੁ- ਅਹ ਕਰਦੇ ਹੁੰਦੇ ਸੀ, ਬੋਲਦੇ ਹੁੰਦੇ ਸੀ ਢੇਰ ਨਹੀਂ।
ਓਕੇ।
ਪੰਜਾਹ ਸਾਲ ਤੋਂ ਆਪਣਾ ਇਹ ਵਿਰਸੇ ਨਾਲ ਆਪਾਂ ਜੁੜੇ ਹੋਏ ਹਾਂ ਲੋਹੜੀ ਦੇ ਨਾਲ।
ਹਾਂਜੀ ਹਾਂਜੀ, ਬਹੁਤ ਵਧੀਆ ਗੱਲ ਹੈ ਜੀ, ਸਹੀ ਗੱਲ ਹੈ ਜੀ, ਸਹੀ ਗੱਲ।
ਹਾਂ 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 ਹਾਂ।
ਪਿਆਰ ਭਾਵਨਾ ਨਾਲ
ਤੇ ਆ ਸਾਰੇ ਸਾਡੇ ਭਰਾ ਹੁਣ ਜਾਣਗੇ ਜੀ ਆਹ ਆਪਣਾ ਇੰਟਰਨੈਸ਼ਨਲ ਆ।
ਤੇ ਬਾਕੀ ਦੇ ਮੁੰਡੇ ਵੀ ਇਕੱਠੇ ਹੁੰਦੇ ਨੇ। ਚਲੋ ਚਲੋ ਚਲੋ। YouTube ਤੇ ਪਾਈ ਹੈਗੀ, YouTube ਤੇ ਆਪਣੀ।
ਕਾਇਮ ਆ ਵੀਰੇ, ਕਾਇਮ ਪੂਰਾ। ਤੂੰ ਦੱਸ, ਕਾਇਮ ਆ ਫੁੱਲ?
ਚਲੋ ਮੁੰਡਿਓ ਕਾ ਨੂੰ ਬਾਬੇ ਵਾਲੇ ਰਾਹ ਨੂੰ, ਜਿੱਥੇ ਬਾਬਾ ਮਾਰਿਆ ਕੱਚਾ ਕੋਠਾ ਸਾਰਿਆ, ਕੱਚੇ
ਢੇਰ ਨੀ ਢੇਰ ਨੀ ਢੇਰ ਨੀ ਢੇਰ ਨੀ
ਇੱਕੋ ਲੱਖ ਦਾ।
ਕੋਠੇ ਵਿੱਚ ਰੋਟੀਆਂ ਜੌਣ ਛੋਡੀਆਂ ਝੋਟੀਆਂ, ਝੋਟੀਆਂ ਦੇ ਗਲ ਖੱਗੇ ਜੌਣ ਸੋਡੇ ਢੱਗੇ, ਢੱਗਿਆ ਗਲ ਪੰਜਾਲੀ, ਜੀਵੇ ਸੋਡਾ ਹਾਲੀ, ਹਾਲੀ ਦੇ ਪੈਰੀ ਜੁੱਤੀ, ਜੀਵੇ ਲੌਂਗੀ ਕੁੱਤੀ, ਲੌਂਗੀ ਕੁੱਤੀ ਦੇ ਫੋੜੇ, ਜੌਣ ਸੋਡੇ ਘੋੜੇ, ਘੋੜੇ ਤੇ ਕਾਠੀ, ਜੀਵੇ ਸੋਡਾ ਹਾਥੀ, ਹਾਥੀ ਤੇ ਪਾਥੀ, ਪਾਥੀ ਤੇ ਤੌੜੀ, ਤੌੜੀ ਤੇ ਮੌੜੀ, ਮੌੜੀ ਵਿੱਚੋਂ ਧੇਲੀਆ, ਇੱਥੋਂ ਲੈਣੀ ਮੁੰਡਿਓ।
ਢੇਰ ਨੀ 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 ਢੇਰ ਨੀ।
ਆ ਧੂੰਆਂ ਹੀ ਧੂੰਆਂ।
ਬਾਬੇ ਵਾਲੇ ਰਾਹ ਨੂੰ ਜਿੱਥੇ ਬਾਬਾ ਮਾਰਿਆ ਕੱਚਾ ਕੋਠਾ ਸਾਰਿਆ ਕੱਚੇ ਕੋਠੇ ਵਿੱਚ ਰੋਟੀਆਂ ਜਿਉਣ ਸੋਡੀਆਂ ਝੋਟੀਆਂ ਝੋਟੀਆਂ ਦੇ ਗਲ ਖੱਗੇ ਜਿਉਣ ਸੋਡੇ ਢੱਗੇ ਢੱਗਿਆਂ ਗਲ ਪੰਜਾਲੀ ਜੀਵੇ ਸੋਡਾ ਹਾਲੀ ਹਾਲੀ ਤੇ ਪੈਰੀ ਜੁੱਤੀ ਜੀਵੇ ਲੌਂਗੀ ਕੁੱਤੀ ਲੌਂਗੀ ਕੁੱਤੀ ਦੇ ਫੋੜੇ ਜਿਉਣ ਸੋਡੇ ਘੋੜੇ ਘੋੜੇ ਤੇ ਕਾਠੀ ਜੀਵੇ ਸੋਡਾ ਹਾਥੀ ਹਾਥੀ ਤੇ ਪਾਥੀ ਪਾਥੀ ਤੇ ਤੌੜੀ ਤੌੜੀ ਤੇ ਮੌੜੀ ਮੌੜੀ ਵਿੱਚ ਧੇਲੀਆ ਇੱਥੋਂ ਲੈਣੀ ਮੁੰਡਿਓ ਬੇਲੀਆ।
ਢੇਰਨੀ। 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 ਢੇਰਨੀ।
ਲੈ ਵੀ ਭਾਈ, ਹੁਣ ਪ੍ਰਮਾਤਮਾ ਦੀ ਸੁੱਖ ਸ਼ਾਂਤੀ ਨਾਲ ਗਾਹਾਂ ਨੂੰ ਫੇਰ ਮੰਗਾਂਗੇ, ਗਾਹਾਂ ਨੂੰ ਫੇਰ ਲੋਹੜੀਆਂ ਹੁਣ ਵੱਧ ਤੋਂ ਵੱਧ ਹੋਣ, ਖੁਸ਼ੀਆਂ ਹੋਣ, ਠੀਕ ਨਹੀਂ ਗੱਲ? ਲੈ ਵੀ ਹੁਣ ਆਪਦਾ ਕਰੋ।